ਬੀਤੀ ਰਾਤ ਸਮਰਾਲਾ ਦੇ ਨਜ਼ਦੀਕ ਪਿੰਡ ਲੱਦੜਾ ਦੇ ਗੁਰਦੁਆਰਾ ਸਾਹਿਬ ਵਿੱਚ ਜੋਤ ਵਾਲੇ ਸਥਾਨ ਨੂੰ ਕਿਸੇ ਕਾਰਨ ਅਚਾਨਕ ਅੱਗ ਲੱਗੀ ਜਿਸ ਕਾਰਨ ਉਸ ਸਥਾਨ ਤੇ ਪਏ ਸ਼ਸਤਰ ਅਤੇ ਹੋਰ ਸਮਾਨ ਨੂੰ ਵੀ ਅੱਗ ਲੱਗ ਗਈ ਜਿਸ ਦੀ ਸੂਚਨਾ ਸਵੇਰੇ ਪਿੰਡ ਵਾਸੀਆਂ ਨੂੰ ਮਿਲੀ ਅਤੇ ਪਿੰਡ ਵਾਸੀ ਤੁਰੰਤ ਗੁਰਦੁਆਰਾ ਸਾਹਿਬ ਵਿੱਚ ਇਕੱਠੇ ਹੋ ਗਏ ਮੌਕੇ ਤੇ ਸਮਰਾਲਾ ਪੁਲਿਸ ਨੂੰ ਬੁਲਾਇਆ ਗਿਆ ਅੱਗ ਲੱਗਣ ਦੇ ਕਾਰਨ ਦਾ ਹੱਲ ਤੱਕ ਪਤਾ ਨਹੀਂ ਲੱਗਿਆ ਪਿੰਡ ਮੇਰਾ ਲੱਧਣਾ ਜੀ ਤਹਿਸੀਲ ਸਮਰਾਲਾ ਜ਼ਿਲ੍ਹਾ ਲੁਪਿਆਣਾ ਕੀ ਘਟਨਾ ਬਸ ਇਹ ਘਟਨਾ ਜੀ ਮੈਂ ਰਾਤ 9:30 ਵਜੇ ਇੱਥੋਂ ਸਕੂਟਰੀ ਲੈ ਕੇ ਨੱਗਿਆ ਸੀਗਾ ਤੇ ਮੈਂ ਉਹ ਗੇਟ ਖੁੱਲੇ ਸੀ ਦਰਬਾਰ ਸਾਹਿਬ ਦੇ ਅੱਗੇ ਤਾਂ ਇਹ ਗੇਟ 8 ਵਜੇ ਨੂੰ ਬੰਦ ਕਰਕੇ ਬਾਬਾ ਜੀ ਜੰਦਾ ਲਾ ਦਿੰਦੇ ਤੇ ਰਾਤ ਮੈਂ ਕਿਹਾ ਵੀ ਕਿਤੇ ਕੋਈ ਗੋਲਤਨਾ ਛੇੜਛਾੜ ਨਾ ਕਰ ਦੂ ਮੈਂ ਅਮਰਤ ਅੰਮਤਵਾਲ ਨੂੰ ਫੋਨ ਕੀਤਾ ਵੀ ਇਹ ਕਹਿੰਦਾ ਮੈਂ ਸਮਝਾ ਲਿਆ ਵੀ ਉਹ ਸਫਾਈ ਕਰ ਦੇਣ ਅੰਦਰ ਤੇ ਹੁਣ ਸਵੇਰੇ ਜਦੋਂ ਇਹਨਾਂ ਨੂੰ ਫੋਨ ਕੀਤਾ ਵੀ ਇੱਥੇ ਦਾ ਬਾਈ ਬੇਅਦਬੀ ਹੋ ਗਈ ਬੇਅਦਬੀ ਹੋਣ ਦੇ ਬਾਅਦ ਜੋਤ ਕੋਲੋਂ ਅੱਗ ਲੱਗ ਗਈ ਪਹਿਲਾਂ ਤਾਂ ਇੱਥੇ ਜੋਤ ਸਾਰੇ ਆ ਜੱਗੀ ਕਿਵੇਂ ਹੈ ਬਾਬਾ ਫੱਟ ਸੀਗਾ ਬੁਝਾਉਂਦਾ ਜੋਤ ਨੂੰ ਤੇ ਜੋਤ ਜਗਦੀ ਰਾਤ ਨੂੰ ਬੁਝਾ ਕੇ ਪੈਂਦਾ ਉਹਨੂੰ ਪਤਾ ਸੀਗਾ ਵੀ ਰਾਤ ਨੂੰ ਜੋਤ ਨਾਲ ਅੱਗ ਵੀ ਲੱਗ ਸਕਦੀ ਹੈ ਇਹ ਜਦੋਂ ਅੱਗ ਲੱਗੀ ਆ ਹੁਣ ਬੀਬੀ ਨੇ ਬੀਬੀ ਦੱਸ ਰਹੇ ਵੀ ਕੱਲ ਸ਼ਾਮ ਦੀ ਅੱਗ ਲੱਗੀ ਆ 4-5 ਵਜੇ ਦੀ ਜਿਹੜਾ ਪਾਟੀ ਸਿੰਘ ਆ ਉਹ ਕਹਿੰਦਾ ਸਵੇਰੇ ਲੱਗੀ ਆ ਹਿੰਮਤ ਸਿੰਘ ਨੇ ਵੀ ਕਹਿੰਦਾ ਸ਼ਾਮ ਲੱਗੀ ਹੋਈ ਆ ਇਹਨਾਂ ਸਾਰਿਆਂ ਨੇ ਸਬੂਤ ਮਟਾਇਆ ਇੱਥੇ ਚੱਕ ਕੇ ਇੱਥੇ ਗੁਟਕਾ ਸਾਹ ਵੀ ਪਏ ਹੁੰਦੇ ਸੀਗੇ ਬੱਚੇ ਪਾਠ ਕਰਕੇ ਰੱਖਦੇ ਬੀਬੀਆਂ ਰੱਖਦੀਆਂ ਕਈ ਵਾਰੀ ਠੀਕ ਹੈ ਜੀ ਇਹ ਜਿਹੜੀ ਕੋਰੀ ਸੀਗੀ ਡੀਵੀਆਰ ਨੂੰ ਲਗਾਈ ਹੈ ਉਹ ਆ ਖੁੰਝੇ ਖੜੀ ਨੂੰ ਦੁਰਲੇ ਪਾਸੇ ਇਹ ਕੋਰੀ ਆਮ ਚੱਕਸਾਲਾ ਬੰਦਾ ਦੋ ਤਿੰਨ ਬੰਦੇ ਚੱਕੀਆ ਚੱਕ ਕੇ ਇਹਨਾਂ ਨੇ ਕੋਰੀ ਉੱਥੇ ਡੀਵੀਆਰ ਨਾਲ ਛੇੜਛਾੜ ਕਰਕੇ ਸਾਰੇ ਸਮੂਤ ਖੁਰਦਵਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਤੇ ਇਹ ਸਾਰੇ ਬਾਹਰਲੇ ਬੰਦੇ ਨੇ ਜਿਹੜੇ ਜਗਜੀਤ ਸਿੰਘ ਮੁੱਤੂ ਤੇ ਹਿੰਮਤ ਸਿੰਘ ਲੁਧਿਆਣਾ ਤੋਂ ਤੇ ਇਹਨਾਂ ਨੇ ਆ ਕੇ ਖੁਰਦਵਰਦ ਕੀਤੇ ਸਬੂਤ ਸਾਹ ਤੋਂ ਤਾ ਸਮਾਨ ਖੜਾ ਤੈਨੂੰ ਇਸੇ ਵਿੱਚ ਭਾਗ ਬਣਦਾ ਸਮਾਨ ਹੈ ਮੈਂ ਕਿ ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਸਾਰੇ ਨਗਰ ਵੱਲੋਂ ਵੀ ਇਹਨਾਂ ਦਾ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਰਾਈ ਗੁਰੂ ਰਾਈ ਗੁਰੂ ਜੀ ਦਾ ਖਾਲਸਾ ਰਾਈ ਗੁਰੂ ਜੀ ਦੀ ਪੱਤਿ ਪਿੰਡ ਵਾਲਿਆਂ ਦੀ ਮਨਜ਼ੂਰੀ ਨਾਲ ਰੱਖਿਆ ਜਾਂਦਾ ਸੀ ਨਹੀਂ ਸਾਡੀ ਵੀ ਜੀ ਨਾਲ ਕੋਈ ਰੱਖਿਆ ਜੀ ਇਹਨਾਂ ਸਾਡੀ ਵੀ ਜੀ ਨਾਲ ਕੋਈ ਪਾਠ ਨਹੀਂ ਸਾਡੇ ਪਹਿਲੇ ਦੋ ਪਾਠੀ ਜਿਹੜਾ ਵਿਵਾਰ ਚੱਲਦੀ ਉਹ ਦੋ ਕੱਢ ਤੇ ਇਹਨੇ ਆਪਾਂ ਪਾਠੀ ਆਪ ਲੈ ਆਂਦਾ ਗਿਆ ਇੱਥੋਂ ਹਾਂ ਚੌਰ ਸਾਹਿਬ ਦੇਖੋ ਕਾਲਾ ਹੋ ਗਿਆ ਚੌਰ ਸਾਹਿਬ ਵੀ ਲਪੋਇਆ ਗਿਆ ਚੌਰ ਸਾਹਿਬ ਦੂਸਰਾ ਕੱਢ ਕੇ ਬਾਹਰ ਅਗਰ ਕੋਈ ਪਤਾ ਲੱਗੇ ਉਹ ਤਾਂ ਬੀਬੀ ਨੇ ਦੇਖ ਲਿਆ ਵੀ ਚੌਰ ਸਾਹਿਬ ਕਢਾਲਾ ਹੋਇਆ ਪਿਆ ਕੀ ਲੱਗਦਾ ਜੀ ਅੱਗ ਲਗਾਈ ਗਈ ਹੈ ਨੈਚਰਲੀ ਲੱਗੀ ਹੈ ਜੀ ਦੇਖੋ ਜੀ ਇਹ ਭਾਈ ਇਹ ਜਿਹੜੀ ਜਿਹੜੀ ਬਾਬੇ ਦੀ ਗਲਤੀ ਆ ਜ ਕਿਉਂਕਿ ਜੋਤ ਰਾਤ ਪਹਿਲਾ ਜੋਤ ਅੰਦਰ ਹੋਣੀ ਚਾਹੀਦੀ ਜਿੰਨੇ ਵੀ ਧਰਮ ਦੇ ਗੁਰਦੁਆਰੇ ਸ਼ਰੋਮੀ ਬੇਟੀ ਸਾਰੀ ਜੋਤਾਂ ਬਾਹਰ ਨੇ ਤੁਸੀਂ ਦਰਬਾਰ ਸਾਹਿਬ ਤੇ ਬਾਬੇ ਦੀਪ ਸਿੰਘ ਜੀ ਚਲ ਜਾਓ ਕਟਾਣਾ ਸਾਹਿਬ ਦੇਖ ਲੋ ਜਾ ਕੇ ਸਾਰੀ ਜੋਤਾਂ ਬਾਹਰ ਕਿ ਉਹ ਨਹੀਂ ਅੰਦਰ ਲਾਹੇ ਜੋਤਾਂ ਇਹ ਤਾਂ ਜੋ ਇਹ ਕਾ ਜੋਤ ਅੱਜ ਜਗਾਉਣੀ ਹੈ ਇੱਥੇ ਕਹੇ ਬਾਬਾ ਜੈ ਸਿੰਘ ਨੂੰ ਸਮਾਦ ਮੰਨਦੇ ਨੇ ਇਹ ਗੁਰੂ ਗ੍ਰੰਥ ਸਾਹਿਬ ਨੂੰ ਗੁਰੂਹਾਂ ਦੇ ਉਹਦੀ ਅਰਦਾਸ ਕਰਾਉਂਦੇ ਨੇ ਖੜ ਕੇ ਕਿ ਬਾਬਾ ਜੈ ਸਿੰਘ ਇੱਥੇ ਸਾਡਾ ਬਜ਼ੁਰਗ ਆ ਉਹਦੀ ਸਮਾਦ ਆ ਇਹ ਉਹਨੂੰ ਭੋਗ ਦੇਖਣ ਨੂੰ ਉਹਦਾ ਭੋਗ ਲਵਾਉਂਦੇ ਉਹ ਸਮਾਦ ਤੇ ਵੀ ਜਿੱਥੇ ਅੱਗ ਲੱਗੀ ਉੱਥੇ ਦੇਖਦਾ ਮੱਥਾ ਟੇ ਭਾਈ ਗੁਰਜੀਤ ਕਾ ਖਾਲਸਾ ਭਾਈ ਖਤ ਆਪਣਾ ਨਾਮ ਦੱਸ ਦਿਓ ਤੁਸੀਂ ਕਿਹੜੀ ਜਗ੍ਹਾ ਤੋਂ ਤੁਸੀਂ ਆਏ ਹੋ ਭਾਈ ਗੁਰਜੀਤ ਕਾ ਖਾਲਸਾ ਭਾਈ ਗੁਰਜੀਤ ਦੀ ਫਤਿਹ ਜੀ ਦਾਸ ਦਾ ਨਾਮ ਭਾਈ ਕਿੰਗੀ ਸਿੰਘ ਹੈ ਮੈਂ ਗੁਰਦੁਆਰਾ ਦੇਖਸਰ ਸਾਬ ਕਟਾਣਾ ਸਾਹਿਬ ਬਤੌਰੇ ਮੁੱਖ ਗ੍ਰੰਥੀ ਸੇਵਾ ਨਿਭਾ ਰਿਹਾ ਹਾਂ ਅੱਜ ਸਵੇਰੇ ਸਾਨੂੰ ਤਕਰੀਬਨ 8:00 ਵਜੇ ਫੋਨ ਆਇਆ ਕਿ ਗੁਰਦੁਆ ਪਿੰਡ ਲਧਣਾ ਵਿਖੇ ਗੁਰਦੁਆਰਾ ਸਾਹਿਬ ਵਿਖੇ ਕੁਝ ਬੇਅਦਬੀ ਹੋ ਗਈ ਹੈ ਸੋ ਅਸੀਂ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਦਾ ਨਰਿੰਦਰ ਸਿੰਘ ਜੀ ਰਿਕਾਰਡ ਕੀਪਰ ਗੁਰਜੋਤ ਸਿੰਘ ਅਤੇ ਹੋਰ ਵੀ ਨਾਲ ਸਿੰਘ ਯਾਨੀ ਮਨਜੋਤ ਸਿੰਘ ਜੀ ਗ੍ਰੰਥੀ ਸਿੰਘ ਅਤੇ ਦਾਸ ਇੱਥੇ ਪਹੁੰਚੇ ਆ ਅੱਗੇ ਇੱਥੇ ਸੰਗਤ ਖੜੀ ਸੀ ਜਦੋਂ ਅਸੀਂ ਅੰਦਰ ਜਾ ਕੇ ਵੇਖਿਆ ਤੇ ਉੱਥੇ ਜਿੱਥੇ ਜੋਤ ਲਾਉਂਦੇ ਨੇ ਉੱਥੇ ਇੱਕ ਆਲਣਾ ਜਿਹਾ ਬਣਾਇਆ ਉੱਥੇ ਮਤਲਬ ਕਿਤੇ ਕਹਿੰਦੇ ਆ ਜੀ ਰਾਤ ਨੂੰ ਅੱਗ ਲੱਗ ਗਈ ਹੈ ਜਿਹਦੇ ਨਾਲ ਉੱਥੇ ਜਿਹੜਾ ਰੱਖਿਆ ਸਮਾਨ ਸੀ ਉਹ ਸੜ ਕੇ ਸੁਆਹ ਹੋ ਗਿਆ ਉਹਦੇ ਨਾਲ ਨਾਲ ਥੱਲੇ ਜਿਹੜੇ ਮੈਟ ਵਿੱਚੇ ਸੀ ਗੁਰੂ ਘਰ ਦੇ ਨਾਲ ਕਿਉਂਕਿ ਤਕਰੀਬਨ 8-10 ਫੁੱਟ ਦੂਰੀ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੈ ਤੇ ਉਹ ਸਾਰੇ ਮੈਟ ਵੀ ਉੱਥੇ ਜਲ ਗਏ ਉਪਰੋਂ ਤਾਂ ਅਸੀਂ ਸਭ ਕੁਝ ਚੈੱਕ ਕੀਤਾ ਪਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਾਂ ਗੁਟਕਾ ਸਾਹਿਬ ਦੀ ਕੋਈ ਵੀ ਅਦਵੀ ਨਹੀਂ ਹੋਈ ਹਾਂ ਗੁਰੂ ਘਰ ਦੀ ਉੱਥੇ ਜਿਹੜਾ ਕਹੀਏ ਕਿ ਅੱਗ ਲੱਗਣ ਨਾਲ ਨੁਕਸਾਨ ਹੋਇਆ ਪਰ ਇਹਦਾ ਜਿਹੜਾ ਕਾਰਨ ਹੈ ਉਹ ਕਾਰਨ ਅਸੀਂ ਇਹ ਵੇਖਿਆ ਸੰਗਤਾਂ ਦੇ ਵਿੱਚ ਕਿ ਇੱਥੇ ਦੋ ਪਾਰਟੀਆਂ ਨੇ ਇਹਨਾਂ ਦਾ ਆਪਸ ਵਿੱਚ ਬੜਾ ਰੌਣਾ ਹੈ ਇਹ ਦੋਵੇਂ ਜਿਵੇਂ ਕਹਿਦੀਏ ਸਿੱਧਾ ਅਸੀਂ ਕਹੀਏ ਨਕਮੀਆਂ ਨੇ ਦੋਵੇਂ ਇੱਕ ਦੂਜੇ ਦੇ ਵਿਰੁੱਧ ਇੱਥੇ ਬੋਲਦੇ ਨੇ ਇੱਕ ਦੂਜੇ ਨਾਲ ਇੱਕ ਖੇਬਾਜ਼ੀ ਇਹਨਾਂ ਦੀ ਜਿਸ ਕਰਕੇ ਗੁਰੂ ਘਰ ਦਾ ਨੁਕਸਾਨ ਹੋ ਰਿਹਾ ਗਰੰਤੀ ਸਿੰਘ ਵੀ ਜਿਹੜਾ ਇਹਨਾਂ ਰੱਖਿਆ ਉਹਨੂੰ ਵੀ ਕੋਈ ਇੱਧਰ ਦਾ ਪਤਾ ਹੈ ਨਹੀਂ ਉਹ ਕਹਿੰਦਾ ਮੈਂ ਟਕਸਾਲ ਚੋਂ ਪੜਿਆ ਪਰ ਉਹਨੂੰ ਇੱਕ ਟਕਸਾਲ ਦੇ ਨਾਮ ਦੀ ਨੇੜੇ ਨਹੀਂ ਗਿਆ ਉਹ ਬਸ ਨਾਮ ਹੀ ਕਹਿੰਦਾ ਪਰ ਉਹਨੂੰ ਇਸ ਚੀਜ਼ ਦਾ ਪਤਾ ਨਹੀਂ ਹੈ ਕਿ ਭਾਈ ਹੋਇਆ ਕੀ ਹੈ ਜਿਹੜੀ ਗੱਲ ਕਹਿੰਦੇ ਆ ਕਹਿੰਦਾ ਮੇਰੇ ਮੈਨੂੰ ਨਹੀਂ ਪਤਾ ਜੀ ਜਿਹੜੀ ਗੱਲ ਨੂੰ ਪੁੱਛਦੇ ਆ ਉਹ ਕਹਿੰਦਾ ਜੀ ਮੇਰੇ ਪਹਿਲੇ ਹੋਇਆ ਉਹ ਜਿੱਥੇ ਪੋਥੀਆਂ ਰੱਖੀਆਂ ਨੇ ਜਿਨ੍ਹਾਂ ਤੇ ਇਹਨਾਂ ਨੇ ਆਪਣੇ ਲਿਖੇ ਹੋਇਆ ਪਤਾ ਨਹੀਂ ਕੀ ਕੀ ਲਿਖਿਆ ਹੋਇਆ ਤੇ ਉਹ ਵੀ ਅਸੀਂ ਦੇਖਿਆ ਤੇ ਇੱਥੇ ਜਿਹੜੀ ਹਾਲਤ ਆ ਉਹ ਇਹ ਆ ਕਿ ਸਾਨੂੰ ਇੱਥੇ ਚਾਹੀਦਾ ਵਾ ਅਸੀਂ ਅਕਾਲ ਤਖਤ ਸਾਹਿਬ ਤੇ ਸਾਰੀ ਰਿਪੋਰਟ ਤਿਆਰ ਕਰਕੇ ਭੇਜ ਰਹੇ ਆਂ ਫਿਰ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਵੇਗਾ ਉਹਦੇ ਉੱਪਰ ਫੁੱਲ ਚੜਾਈ ਜਾਣਗੇ ਦੋਨਾਂ ਪਾਰਟੀਆਂ ਇਸ ਚੀਜ਼ ਤੇ ਸਹਿਮਤ ਹੋਈਆਂ ਨੇ ਤੇ ਤੇ ਪ੍ਰਸ਼ਾਸਨ ਵੀ ਆਇਆ ਸੀ ਕਿ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਵੇਗਾ ਅਸੀਂ ਉੰਜ ਹੀ ਕਰਾਂਗੇ ਜੀ ਇਹ ਇੱਕ ਬਾਹਰ ਦੇਖਿਆ ਗਿਆ ਸ੍ਰੀ ਸਾਹਿਬ ਦਾ ਤੇ ਹੋਰ ਵੀ ਜਿਹੜਾ ਸ਼ਸਤਰ ਨੇ ਉਹ ਪਏ ਨਹੀਂ ਹਾਂਜੀ ਇਹ ਉੱਥੇ ਹੀ ਭਾਈ ਸਾਹਿਬ ਜੀ ਇਹ ਦੱਸਦੇ ਆ ਕਿ ਇਹ ਉੱਥੇ ਜਿੱਥੇ ਆਪਣੇ ਇਹਨਾਂ ਨੇ ਜੋਤ ਰੱਖੀ ਸੀ ਉੱਥੇ ਸ਼ਸਤਰ ਵੀ ਸੀਗੇ ਸ੍ਰੀ ਸਾਹਿਬ ਵੀ ਰੱਖਿਆ ਹੋਇਆ ਸੀ ਉਹ ਘਿਓ ਵਾਲਾ ਛੋਟਾ ਡਰਮ ਡਰਮੀ ਰੱਖੀ ਹੋਈ ਸੀ ਤੇ ਹੋਰ ਕੁਝ ਫੋਟੋਆਂ ਵੀ ਰੱਖੀਆਂ ਸੀ ਉਹ ਕਿੰਨਾਂ ਦੀਆਂ ਫੋਟੋਆਂ ਸੀ ਅਸੀਂ ਅਸੀਂ ਤਾਂ ਕਦੇ ਅੱਗੇ ਵੇਖਿਆ ਨਹੀਂ ਇਹ ਕਹਿੰਦੇ ਜੀ ਕੋਈ ਗੁਰੂ ਸਾਹਿਬ ਦੀਆਂ ਫੋਟੋਆਂ ਸੀ ਜਾਂ ਜੋ ਵੀ ਫੋਟੋਆਂ ਸੀ ਉਹ ਵੀ ਸਾਰੀਆਂ ਜਲ ਕੇ ਮਤਲਬ ਸੁਆਹ ਹੋ ਗਈਆਂ ਨੇ ਇਹ ਗੱਲ ਕਰੀ ਬਾਬਾ ਜੀ ਕੱਲ੍ਹ ਸ਼ਾਮ ਦੀ ਘਟਨਾ ਹੈ ਇਹ ਲੇਡ ਨੇ ਉਹਨੇ ਦੱਸਿਆ ਕਿ ਇਹ ਵੀ ਇੱਕ ਹਾਂਜੀ ਇਹਦੇ ਵਿੱਚ ਇਹ ਜਿਹੜੇ ਪ੍ਰਬੰਧਕ ਜ਼ਿੰਮਾਰ ਨੇ ਇਹਨਾਂ ਨੇ ਕਿਸ ਨੂੰ ਦੱਸਿਆ ਨਹੀਂ ਪਿੰਡ ਵਾਲੇ ਕਹਿੰਦੇ ਜੀ ਕੋਈ ਅਨਾਊਂਸਮੈਂਟ ਨਹੀਂ ਹੋਈ ਸਾਨੂੰ ਦੱਸਿਆ ਨਹੀਂ ਸਾਨੂੰ ਤੇ ਸਵੇਰੇ ਪਤਾ ਲੱਗਾ ਤੇ ਅਸੀਂ ਉਸੇ ਸਮੇਂ ਆ ਗਏ ਬਾਬਾ ਜੀ ਦੇਖ ਰੇ ਕੌਣ ਕਰੇਗਾ ਜਦੋਂ ਤੱਕ ਕਮੇਟੀ ਦੇ ਫੈਸਲੇ ਨਹੀਂ ਇਹਦੇ ਵਿੱਚ ਦੇਖ ਰੇ ਕਿ ਤੁਹਾਨੂੰ ਪ੍ਰਸ਼ਾਸਨ ਨੂੰ ਪਤਾ ਜੀ ਕੌਣ ਕਰੇਗਾ ਪਰ ਇੱਕ ਦਿਨ ਵਾਸਤੇ ਗ੍ਰੰਥੀ ਸਿੰਘ ਤੇ ਭੇਜੋ ਸੇਵਾ ਸੰਭਾਲ ਕਰੋ ਅਸੀਂ ਦੇਖਾਂਗੇ ਬਾਕੀ ਜਿਹੜੇ ਪ੍ਰਬੰਧਕ ਨੇ ਉਹਨਾਂ ਦੀ ਜ਼ਿੰਮੇਵਾਰੀ ਆ ਉਹ ਦੇਖਣਗੇ ਇਹਨਾਂ ਦਾ ਕਿਤੇ ਕੋਰਟ ਵਿੱਚ ਵੀ ਕੇਸ ਚੱਲ ਰਿਹਾ ਤੇ ਜੋ ਕੋਰਟ ਕਹਿੰਦਾ ਫਿਰ ਉਹਦੇ ਸਾਹਮਣੇ ਹੋਊਗਾ ਤੁਸੀਂ ਲਿਖਤ ਰਿਪੋਰਟ ਦੇ ਰਹੇ ਹੋ ਅਸੀਂ ਲਿਖਤ ਰਿਪੋਰਟ ਸੀ ਅਕਾਲ ਤੱਕ ਸਾਡਾ ਫਰਜ਼ ਬਣਦਾ ਧਾਰਮਿਕ ਫਰਜ਼ ਬਣਦਾ ਕਿਉਂਕਿ ਗੁਰਦੁਆਰਾ ਕਟਾਣਾ ਸਾਹਿਬ ਐਸਜੀਪੀਸੀ ਅਧੀਨ ਸਾਡੇ ਨੇੜੇ ਹੀ ਆ ਸਾਡੀ ਜ਼ਿੰਮੇਵਾਰੀ ਬਣਦੀ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜਾ ਅਦਬ ਹੈ ਸਤਕਾਰ ਹੈ ਉਹਦੇ ਲਈ ਅਸੀਂ ਹਰ ਕੁਰਬਾਨੀ ਦੇਣ ਨੂੰ ਤਿਆਰ ਅਸੀਂ ਅੱਗੇ ਜਾਣ ਨੂੰ ਤਿਆਰ ਇਸ ਅਸੀਂ ਸਾਰੀ ਰਿਪੋਰਟ ਅੱਜ ਕੱਲ ਤੱਕ ਸਾਹਿਬ ਨੂੰ ਭੇਜ ਗਏ ਐਸਜੀਪੀਸੀ ਵੀ ਇਹਨੂੰ ਅੰਡਰ ਲੈ ਸਕਦੀ ਹੈ ਇਹ ਵੀ ਕੋਈ ਇਹ ਹੁਣ ਸਾਡਾ ਨਹੀਂ ਜੀ ਪਤਾ ਇਹਨੂੰ ਐਸਜੀਪੀਸੀ ਲੈਵੇਗੀ ਅੰਡਰ ਜਾਂ ਕੀ ਕਰੇਗੀ ਇਹ ਤਾਂ ਉਹਨਾਂ ਨੇ ਵੇਖਣਾ ਸਾਡਾ ਕੰਮ ਰਿਪੋਰਟ ਭੇਜਣੀ ਹਾਂਜੀ ਮੇਰਾ ਨਾਮ ਪਰਮਜੀਤ ਕੌਰ ਆ ਪਿੰਡ ਲੱਦਣਾ ਜੀ ਤੇ ਮਾਮਲਾ ਜਿਹੜਾ ਹੈ ਕੀ ਮਾਮਲਾ ਹੋਏ ਕਿੰਨੇ ਵਜੇ ਦੀ ਘਟਣਾ ਹੈ ਇਹ 4-5 ਵਜੇ ਦੀ ਗੱਲ ਹੈ ਜਦੋਂ ਰਹਿਰਾ ਸਾਹਿਬ ਦੇ ਮਤਲਬ ਆਏ ਮੱਥਾ ਟੇਕਣ ਲੋਕ ਅੱਜ ਦੀ ਸੰਗਤ ਕੱਲ੍ਹ ਸ਼ਾਮ ਕੱਲ੍ਹ ਸ਼ਾਮ ਦੀ ਹੈ ਜੀ ਕੱਲ੍ਹ 5 ਵਜੇ ਦੀ ਤੇ ਜਦੋਂ ਮਤਲਬ ਦੋ ਜਣੇ ਆਏ ਸੀ ਸਾਡੇ ਪਿੰਡ ਦੇ ਵਿੱਚੋਂ ਮੱਥਾ ਟੇਕ ਕਾਨੂੰਨਾ ਨੇ ਆ ਕੇ ਦੱਸਿਆ ਉਹਨਾਂ ਦੇ ਆਉਂਦੇ ਨੂੰ ਪਾਣੀ ਪਾ ਕੇ ਅੱਗ ਬੁਝਾਈ ਜਾ ਰਹੀ ਸੀ ਜੇ ਕਿਸੇ ਨੂੰ ਉਪਲਾਵ ਵਗੈਰਾ ਨਹੀਂ ਕੀਤਾ ਨਹੀਂ ਸਾਨੂੰ ਐਦਾਂ ਸੀਗਾ ਵੀ ਸੰਗਤ ਆਉਂਦੀ ਆ ਚਲੋ ਸਾਰਿਆਂ ਨੂੰ ਪਤਾ ਹੋਊਗਾ ਵੀ ਸਾਡੇ ਆਂਟੀ ਨੇ ਆ ਨਾਲ ਗਵਾਂਢੀ ਵੀ ਚਲੋ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਕੋਈ ਉਹ ਕਰ ਦੇਣਾ ਸੀ ਐਨਾ ਉਹ ਨਹੀਂ ਕੀਤਾ ਜੀ ਕੀ ਲੱਗਦਾ ਕਿੱਦਾਂ ਹੋ ਲੋ ਲੱਗਿਆ ਕੋਈ ਪਤਾ ਇਹ ਤਾਂ ਹੁਣ ਕੁਝ ਨਹੀਂ ਕਹਿ ਸਕਦੇ ਜੀ ਪਿੰਡ ਵਾਲਿਆਂ ਦਾ ਇੱਥੇ ਆਉਣਾ ਜਾਣਾ ਹੈਗਾ ਗੁਰਦੁਆਰਾ ਸਾਹਿਬ ਚ ਹਾਂਜੀ ਤਾਂ ਆਉਂਦੀ ਹੈ ਸੰਗਤ ਬਹੁਤ ਆਉਂਦੀ ਕਿੰਨੀ ਕੀ ਸੰਗਤ ਮੌਜੂਦ ਸੀ ਉਸ ਸਮੇਂ ਹੈਗੇ ਸੀਗੇ 5-7 ਜਣੇ ਸੀਗੇ ਸ਼ਾਮ ਨੂੰ ਨਾ ਮਾੜੀ ਵਾਈ ਖਾਲਸਾ ਵਹਿਗਜੀ ਕੀ ਫਤਿਹ ਤੇ ਲੱਦਣਾ ਪਿੰਡ ਹੈ ਜੀ ਕੀ ਹੈਗਾ ਜੀ ਜਿਹੜਾ ਹੈ ਬਈ ਸਾਨੂੰ ਸਵੇਰੇ ਜੀ ਸੰਗਤ ਤੋਂ ਪਤਾ ਲੱਗਿਆ ਵੀ ਇੱਥੇ ਜੋਤ ਸਾਹਿਬ ਦੀ ਬੇਅਦਬੀ ਹੋ ਗਈ ਤੇ ਉੱਥੇ ਫੋਟੋਆਂ ਸੀਗੀਆਂ ਗੁਰੂ ਮਹਾਰਾਜ ਦੀਆਂ ਤੇ ਗੁਰੂ ਮਹਾਰਾਜ ਜੀ ਦੇ ਫੋਟੋਆਂ ਤੋਂ ਬਾਅਦ ਉੱਥੇ ਬੀਬੀਆਂ ਜਦੋਂ ਜਾਂ ਬੱਚੇ ਪਾਠ ਕਰਕੇ ਗੁਟਕਾ ਸਾਹਿਬ ਮਹਾਰਾਜ ਜੀ ਉੱਥੇ ਰੱਖੇ ਜਾਂਦੇ ਆ ਪਏ ਹੁੰਦੇ ਸੀ ਤੇ ਉਦੋਂ ਬਾਅਦ ਇਹਨਾਂ ਨੇ ਰਾਤ ਤੱਕ ਜਦ ਅੱਗ ਲੱਗੀ ਰਹੀ ਹੈ ਕੱਲ ਦੀ ਗੱਲ ਆ ਜੀ ਤੇ ਇਹਨਾਂ ਨੇ ਉਹਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਆ ਜੋ ਮਹਾਰਾਜ ਜੀ ਦੀਆਂ ਫੋਟੋਆਂ ਸੀ ਉਹਨਾਂ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਸੀ ਸਵੇਰੇ ਆ ਕੇ ਜਦੋਂ ਰੌਲਾ ਪਾਇਆ ਪਤਾ ਲੱਗਿਆ ਤੇ ਇਹ ਉੱਥੇ ਡੀਵੀਆਰ ਜਿਹੜਾ ਲੱਗਿਆ ਹੋਇਆ ਸੀ ਜਿਹਦੇ 'ਚ ਰਿਕਾਰਡਿੰਗ ਹੁੰਦੀ ਸੀ ਉਹ ਰਿਕਾਰਡਿੰਗ ਵਾਲੇ ਡੀਵੀਆਰ ਨੂੰ ਵੀ ਘੋੜੀ ਲਾਈ ਹੋਈ ਹੈ ਜੀ ਘੋੜੀ ਲਾ ਕੇ ਬੰਦ ਕਰਤੇ ਕੈਮਰੇ ਕੈਮਰਿਆਂ ਨੂੰ ਬੰਦ ਕਰਕੇ ਸਬੂਤਾਂ ਨੂੰ ਸਾਰਿਆਂ ਨੂੰ ਖੁਰਦਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਅਸੀਂ ਪ੍ਰਸ਼ਾਸਨ ਅੱਗੇ ਮੰਗ ਰੱਖਦੇ ਆ ਕਿ ਜਿਹੜਾ ਜਗਜੀਤ ਸਿੰਘ ਮੁੱਤਿਓ ਨੇ ਤੇ ਹਿੰਮਤ ਸਿੰਘ ਇੱਕ ਲੁਧਿਆਣੇ ਤੋਂ ਨੇ ਇਹ ਰਾਤ ਜਗਜੀਤ ਸਿੰਘ ਇੱਥੇ ਸੀਗੇ ਤੇ ਹਿੰਮਤ ਸਿੰਘ ਨੇ ਨਾਲ ਡੀਵੀਆਰ ਦੇ ਸਬੂਤਾਂ ਨੂੰ ਮਟਾਉਣ ਦੀ ਖੁਰਦਬੁਰਦ ਕਰਾਉਣ ਦੀ ਕੋਸ਼ਿਸ਼ ਕੀਤੀ ਆ ਬਾਬਾ ਜੀ ਨੇ ਲੌਸਮੈਂਟ ਕਰਕੇ ਦੱਸਿਆ ਜਾ ਸਕਦਾ ਸੀ ਲੋਕਾਂ ਨੂੰ ਕਿ ਇੱਥੇ ਬੀ ਅਗਲਗ ਚੁਕੀ ਆ ਤੇ ਨਹੀਂ ਦੱਸਿਆ ਗਿਆ ਅਸੀਂ ਇਹ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ ਇਹਨਾਂ ਤੇ ਪਰਚਾ ਕੀਤਾ ਜਾਵੇ ਤੇ ਇਹਨਾਂ ਨਾਲ ਜੋ ਇਹਨਾਂ ਨੇ ਮਹਾਰਾਜ ਦੀ ਬੇਅਦਬੀ ਕਰਵਾਈ ਆ ਜਾਂ ਕੀਤੀ ਆ ਇਹਨਾਂ ਨੂੰ ਸਾਨੂੰ ਇਨਸਾਫ ਦਵਾਇਆ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਹੀ ਗੁਰਪ੍ਰੀਤ ਸਿੰਘ ਖਾਲਸਾ ਜਸ਼ਮੇਸ਼ ਖਾਲਸਾ ਦਾਲ ਸਮਰਾਲਾ ਜੀ ਗੁਰਪ੍ਰੀਤ ਜੀ ਘਟਣਾ ਵਾਪਰੀ ਕਿੱਥੇ ਵਾਰੀ ਹੈ ਗੁਰਦੁਆਰਾ ਸਾਹਿਬ ਦਾ ਕੀ ਨਾਮ ਇਹ ਕੋਈ ਲੱਗਣਾ ਗੁਰੂ ਘਰ ਦਾ ਹੈਗਾ ਜੀ ਇਹ ਗੁਰੂ ਘਰ ਦਾ ਹੁਣ ਆਪਾਂ ਨੌਕੀਏ ਦਾ ਜੈ ਸਿੰਘ ਜੀ ਜੈ ਸਿੰਘ ਸ਼ਹੀਦ ਜੈ ਸਿੰਘ ਸ਼ਹੀਦ ਬਾਬਾ ਜੈ ਸਿੰਘ ਸ਼ਹੀਦ ਬਾਬਾ ਜੈ ਸਿੰਘ ਦੇ ਨਾਂ ਤੇ ਗੁਰੂ ਘਰ ਆ ਜੀ। ਤਰਸਲੇ ਜਿਹੜਾ ਗੁਰੂ ਘਰ ਇਹ ਪਹਿਲਾਂ ਵੀ ਬੜਾ ਬਵਾਦ ਦੇ ਵਿੱਚ ਰਹਿ ਚੁੱਕਿਆ ਹੈ। ਕਾਰਨ ਕੀ ਹੈ? ਕਾਰਨ ਇਥੇ ਇਹ ਹੈ ਜੀ ਵੀ ਜਿਹੜਾ ਅਸੀਂ ਆਪਣਾ ਕਾਰਨ ਸਾਨੂੰ ਪਤਾ ਲੱਗਿਆ ਗੁਰੂ ਘਰ ਦੀ ਜ਼ਮੀਨ ਆ 에ਅਰਪੋਰਟ ਰੋਡ ਤੇ। ਹੋਰ ਕੁਝ ਨਹੀਂ ਸਿਰਫ ਇਹ ਮੁੱਦਾ ਇਹਨਾਂ ਦਾ ਗੁਰੂ ਘਰ ਦੇ ਨਾਲ ਪਿਆਰ ਮੋਹ ਪਿਆਰ ਨਹੀਂ ਹੈਗਾ ਉਹ ਜ਼ਮੀਨ ਦੇ ਨਾਲ ਮੋਹ ਪਿਆਰ ਹੈ। ਦੋਵਾਂ ਕਮੇਟੀਆਂ ਨੇ ਗੁਰੂ ਘਰ ਦਾ ਉਹ ਨੁਕਸਾਨ ਕੀਤਾ ਹੋਇਆ ਆ ਆਪਾਂ ਕੁਝ ਕਹਿ ਨਹੀਂ ਸਕਦੇ ਪੋਥੀ ਸਾਹਿਬ ਨਾਲ ਹੁਣ ਅਸੀਂ ਆ ਕੇ ਪੋਥੀ ਸਾਹਿਬ ਦੇਖ ਕੇ ਚੈੱਕ ਕਰਿਆ ਪੋਥੀ ਸਾਹਿਬ ਦੇ ਉੱਤੇ ਵੀ ਛੇੜਛਾੜ ਹੋਈ ਹੋਈ ਆ ਉਹਨਾਂ ਦੇ ਅੰਗ ਫਟੇ ਹੋਏ ਨੇ ਠੀਕ ਆ ਜੀ ਜਦੋਂ ਅਸੀਂ ਜ਼ਮੀਨ ਦੀ ਇੰਨੀ ਸਾਮ ਸੰਭਾਲ ਕਰ ਸਕਦੇ ਕੀ ਅਸੀਂ ਗੁਰੂ ਘਰ ਦੀ ਸਾਮ ਸੰਭਾਲ ਨਹੀਂ ਕਰ ਸਕਦੇ ਫਿਰ ਜਦੋਂ ਹੁਣ ਅੰਦਰ ਮੌਕੇ ਤੇ ਅੱਗ ਲੱਗੀ ਹੈ ਕੱਲ ਸਾਨੂੰ ਦੱਸਣ ਮੁਤਾਬਕ ਕੱਲ ਕੱਲ ਦੀ ਅੱਗ ਲੱਗੀ ਹੋਈ ਆ ਜੀ ਕਾਲ ਦੀ ਅੱਗ ਲੱਗੀ ਹੋਈ ਆ ਤੇ ਸਾਨੂੰ ਅੱਜ ਸਵੇਰੇ ਪਤਾ ਲੱਗਦਾ ਠੀਕ ਹੈ ਜੀ ਸਵੇਰੇ ਪਤਾ ਲੱਗ ਰਿਹਾ ਤੇ ਜਿਹੜਾ ਡੀਵੀਆਰ ਆ ਡੀਵੀਆਰ ਨਾਲ ਵੀ ਇਹਨਾਂ ਦਾ ਛੇੜਛਾੜ ਕੀਤੀ ਹੋਈ ਆ ਉਹ ਬੰਦ ਕੀਤਾ ਹੋਇਆ ਕੈਮਰਾ ਇਹ ਬਹੁਤ ਹੀ ਵੱਡੀ ਘਟਾਈ ਆ ਜੀ ਇਹ ਅਸੀਂ ਤਾਂ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ ਜੋ ਜੋ ਕਾਰਵਾਈ ਆ ਕਮੇਟੀ ਤੇ ਵੀ ਹੋਣੀ ਚਾਹੀਦੀ ਆ ਪਾਠੀ ਸਿੰਘ ਤੇ ਵੀ ਹੋਣੀ ਚਾਹੀਦੀ ਆ ਵੀ ਜਿਹੜੀਆਂ ਕਮੇਟੀਆਂ ਪ੍ਰਬੰਧਕ ਸਾਮਧੀਆਂ ਨੇ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਕਸੂਰ ਆ ਇਹ ਬਸ ਠੀਕ ਹੈ। ਖੂਬ ਪੁਰਾਣੀ ਲੰਦਣਾ ਪਿੰਡ ਪੈਂਦਾ ਸਮਰਾਲਾ ਤਹਿਸੀਲ ਦੇ ਵਿੱਚ। ਅੱਜ ਜਿਹੜਾ ਸਾਡੇ ਧਿਆਨ ਦੇ ਵਿੱਚ ਸਾਰ ਗੁਰਪ੍ਰੀਤ ਸਿੰਘ ਗੁਰਦੇ ਸਾਰ ਸੁਖਵਿੰਦਰ ਸਿੰਘ ਉਰੀ ਜਿਹੜੇ ਸਾਡੇ ਆ ਨਿਯੰਗ ਜਿੱਥੇ ਬੰਦਿਆਂ ਦੇ ਉਹਦੇ ਆਦਾਰ ਨੇ ਸਮਰਾਲਾ ਤੋਂ ਇਹਨਾਂ ਨੇ ਮੇਰੇ ਧਿਆਨ ਦੇ ਵਿੱਚ ਲਿਆਂਦਾ ਸੀ। ਮੈਂ ਤੇ ਮਰੀ ਜਿਹੜੀ ਐਸਚਓ ਸਮਰਾਲਾ ਦੇ ਸਚੂ ਮਸ਼ਹੂਰ ਜਿਹੜਾ ਮੌਕੇ ਤੇ ਆਇਆ। ਇਹ ਜਿਹੜਾ ਜਿੱਥੇ ਮਹਾਰਾ ਦੇ ਪ੍ਰਕਾਸ਼ ਦੇ ਵੈਕ ਸਾਹਿਬ ਤੇ ਜਿਹੜੀ ਪਿੱਛੇ ਪਾਸੇ ਜੋਤ ਜਗਦੇ ਹੁੰਦੇ ਆ। ਉਸ ਜੋਤ ਦੇ ਨਾਲ ਕੋਈ ਉੱਥੇ ਜਿਹੜਾ ਅੰਦਰ ਮਟੀਰੀਅਲ ਆ ਅਗਨੀ ਭੇਟ ਹੋਇਆ ਥੋੜਾ ਉਹ ਤਾਂ ਦਾ ਲੱਕੜ ਦਾ ਸਮਾਨ ਵੀ ਸੀ ਜਾਂ ਥੱਲੇ ਮੈਟਲ ਦਾ ਤੇ ਬਾਕੀ ਜਿਹੜੀ ਅਸੀਂ ਉਹ ਡੀਵੀਆਰ ਜਿਹੜਾ ਇੱਥੇ ਕੈਮਰੇ ਲੱਗੇ ਹੋਏ ਨੇ ਬਿਲਕੁਲ ਡੀਵੀਆਰ ਅਸੀਂ ਕਬਜ਼ੇ 'ਚ ਲੈ ਲਿਆ ਕਿਉਂਕਿ ਇਸ ਪਿੰਡ ਦੇ ਵਿੱਚ ਕਾਫੀ ਪਾਰਟੀ ਬਾਜੀ ਆ ਦੋ ਪਾਰਟੀਆਂ ਆ ਜਿਹੜੀਆਂ ਪਹਿਲਾਂ ਅਲਰੇਡੀ ਚੱਲਦੀਆਂ ਇੱਕ ਸਪੈਂਡ ਦੀ ਤੇ ਇੱਕ ਵਾਰ ਲਈ ਪਿੰਡਾਂ ਦੇ ਉਹਨਾਂ ਦੀ ਇੱਕ ਕਮੇਟੀ ਬਣੀ ਹੋਈ ਆ ਇਹਦਾ ਪੀਐਸ ਵੀ ਜਿਹੜਾ ਮਾਨਜੋ ਕੋਰਟ ਦੇ ਵਿੱਚ ਚੱਲਿਆ ਨਿਆਂਗਤ ਜਥੇਬੰਦੀਆਂ ਦੇ ਅਸੀਂ ਸਾਰਿਆਂ ਨੇ ਫੈਸਲਾ ਲਿਆ ਜਿਹੜੀ ਐਸਜੀਪੀਸੀ ਕਮੇਟੀ ਦੇ ਜਿਹੜੇ ਮੈਨੇਜਰ ਸਾਹਿਬ ਤੇ ਹੈੱਡ ਗ੍ਰਾਂਥੀ ਕਟਾਣਾ ਸਾਹਿਬ ਤੋਂ ਨੇ ਉਹ ਅਸੀਂ ਮੌਕੇ ਤੇ ਬੁਲਾ ਲਏ ਸੀ ਉਹ ਸਾਰੀ ਆਪਣੀ ਪਰਚਾਲ ਜਿਹੜੀ ਪਰਚਾਲ ਕਰ ਰਿਹਾ ਇਸ ਗੱਲ ਦੀ ਜੋ ਵੀ ਰਿਪੋਰਟ ਹੋ ਗਈ ਇਹ ਸ਼੍ਰੀ ਕਲਤਕ ਸਭੇ ਭੇਜੀ ਜਾਊਗੀ ਜੋ ਵੀ ਹੁਕਮ ਸ਼੍ਰੀ ਕਲਤਕ ਸਭਾ ਤੋਂ ਆਊਗਾ ਉਹਦੇ ਮੁਤਾਬਿਕ ਜਿਹੜੀ ਅਗਲੀ ਕਾਰਵਾਈ ਜਿਹੜੀ ਹੈ ਅਮਲ ਜਿਲ੍ਹੇ ਦੀ ਸਰਕਾਰ ਲਈ ਸੰਤ ਦਾ ਇਹ ਦੋਸ਼ ਆ ਵੀ ਜਿਹੜੀ ਕੱਲ੍ਹ ਦੀ ਲਿਖੀ ਸੀ ਵੀ ਇਹ ਲਪੂਣ ਦੀ ਕੋਸ਼ਿਸ਼ ਕੀਤੀ ਹੈ ਜੀ ਇਹ ਨਾ ਜੀ ਬੀਵੀਅਰ ਇਸੇ ਕਰਕੇ ਕਬਜ਼ੇ ਲੈ ਰਹੇ ਆ ਬੀਵੀਅਰ ਬਿਲਕੁਲ ਕਲੀਅਰ ਹੋ ਜਾਊਗਾ ਅੱਗੋਂ ਲੱਗੀ ਤੇ ਕੀ ਕਾਰਵਾਈ ਕੀਤੀ ਜਾ ਸਕਦੀ ਹੈ ਇਹ ਵੀ ਤੁਸੀਂ ਅਸੀਂ ਜਿਹੜੀ ਆ ਜੋ ਕਾਨੂੰਨੀ ਸਾਡੇ ਕੋਲੋਂ ਬਣਦੀ ਬਿਲਕੁਲ ਕਰ ਰਹੇ ਹਾਂ ਕਿਉਂਕਿ ਡੀਵੀਆਰ ਹੀ ਕਬਜ਼ੇ ਲੈ ਕੇ ਭੇਜ ਰਹੇ ਐ ਨੂੰ ਜਿਹੜਾ ਜੇ ਹੋਊਗੀ ਵੀ ਕੋਈ ਹੈਕੀ ਫੈਂਕੀ ਜਿਵੇਂ ਪਾਸੇ ਦੀ ਗੱਲ ਕਰ ਰਹੇ ਐ ਤੁਹਾਨੂੰ ਜਿੱਕੜੀ ਆ ਜਾਊਗਾ ਪ੍ਰਾਪਤੀ ਦੇਖਣੇ ਅਤੇ ਖੀਦਨੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز